ਅੱਜ ਸਕਰੀਨਾਂ ਪਾਟਣਗੀਆਂ, ਅੱਜ ਬੱਲੇ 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 ਬੱਲੇ। ਇਹ ਕਹਿੰਦੇ ਸ਼ਾਜੀ ਸ਼ਕਰਪੁਰੇ ਵਾਲਾ, ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਹੈ। ਨੰਬਰ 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 ਮੇਰੇ ਮਿੱਤਰੋ, ਓਏ ਜ਼ਿਆਦਾ ਫਰਕ ਨਹੀਂ, ਓ ਧੁੜਤੜੀ ਉੱਠਦੀ ਆ, ਧੁੜਤੜੀ ਉੱਠਦੀ ਆ। ਇਹ ਪਰ ਕਹਿੰਦੇ ਸ਼ਾਜੀ ਕਬੱਡੀ ਪਾ ਰਿਹਾ। ਅੱਜ ਸਕਰੀਨਾਂ ਪਾਟਣਗੀਆਂ, ਅੱਜ ਬੱਲੇ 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 ਬੱਲੇ। ਪਿਆਰ ਨਾਲ ਪਵੇ ਜਾਨ ਵੀ ਮੰਗ ਲਈ।
5000 ਦਾ ਜੱਫਾ ਹੈ, 5000 ਦਾ ਜੱਫਾ।